ਪੁੱਤ, ਏਦਾਂ ਦੇ ਬੋਲ ਨਾ ਬੋਲ।
ਮੰਮੀ, ਤੁਸੀਂ ਕਹਿਣ ਡੇ ਇਦਾਂ ਦੇ ਬੋਲ ਨਾ ਬੋਲ, ਇਹ ਹੁਣ ਰੋਜ਼ ਹੋਇਆ ਕਰਨਾ ਇਹ ਕੰਮ। ਇਹ ਸੋਚ ਲਓ ਤੁਸੀਂ, ਮੈਨੂੰ ਤਲਾਕ ਚਾਹੀਦਾ ਵਾ, ਜਿੱਦਾਂ ਮਰਜ਼ੀ ਕਰਵਾਓ ਤਲਾਕ।
ਜਿੱਦਾਂ ਤੂੰ ਕਰਨ ਡਈ ਆ ਨਾ, ਇਹ ਕੰਮ ਠੀਕ ਨਹੀਂ ਆ।
ਨਾਲੇ ਤੁਹਾਨੂੰ ਕਿਹਨੇ ਕਿਹਾ ਵਾ ਕਿ ਮੈਨੂੰ ਹੱਥ ਲਾਓ? ਖਬਰਦਾਰ ਜੇ ਮੈਨੂੰ ਹੱਥ ਲਾਇਆ ਤੇ।
ਸੰਦੀਪ, ਤੂੰ ਮੇਰੀ ਘਰ ਵਾਲੀ ਆ, ਤੂੰ ਬਗਾਨੀ ਹੈ ਕੋਈ?
ਤੁਸੀਂ ਆਪਣੀ ਸ਼ਕਲ ਵੇਖੋ ਤੇ ਮੇਰੀ ਸ਼ਕਲ ਵੇਖੋ, ਜ਼ਮੀਨ ਆਸਮਾਨ ਦਾ ਫਰਕ ਵਾ।
ਮੇਰੀ ਗੱਲ ਸੁਣ, ਜਿਹੜੀਆਂ ਕੁੜੀਆਂ ਸੋਹਣੇ ਮੁੰਡੇ ਨਾਲ ਵਿਆਹ ਕਰਾ ਲੈਂਦੀਆਂ ਵਾ ਨਾ, ਉਹ ਪੰਜ ਪੰਜ ਛੇ ਹਜ਼ਾਰ ਤੇ ਲੱਗੇ ਆ। ਸੰਦੀਪ, ਖਾ ਲਓ ਰੋਟੀ।
ਮੈਨੂੰ ਭੁੱਖ ਨਹੀਂ ਹੈਗੀ, ਮੈਂ ਨਹੀਂ ਖਾਣੀ ਰੋਟੀ।
ਰਾਤ ਵੀ ਰੋਟੀ ਨਹੀਂ ਖਾਧੀ, ਹੁਣ ਵੀ ਕਹਿੰਦੀ ਮੈਂ ਨਹੀਂ ਰੋਟੀ ਖਾਣੀ, ਕੀ ਗੱਲ ਵਾ?
ਜਦੋਂ ਤੁਹਾਨੂੰ ਮੈਂ ਇੱਕ ਵਾਰੀ ਕਹਿ ਦਿੱਤਾ ਵਾ ਮੈਨੂੰ ਭੁੱਖ ਨਹੀਂ ਹੈਗੀ, ਜਦੋਂ ਮੈਨੂੰ ਭੁੱਖ ਹੋਊਗੀ ਨਾ ਤੇ ਮੈਂ ਆਪੇ ਖਾ ਲੂੰਗੀ ਰੋਟੀ।
ਜੇ ਇਹ ਚੀਜ਼ ਨਹੀਂ ਪਸੰਦ ਹੈਗੀ, ਮੈਂ ਭੈਣ ਨੂੰ ਕਹਿ ਦਿੰਦਾ ਵਾ, ਹੋਰ ਕੋਈ ਸਬਜ਼ੀ ਬਣਾ ਦਿੰਦੀ ਆ।
ਫਿਰ ਬਾਰ-ਬਾਰ ਇੱਕੋ ਗੱਲ ਕਰੀ ਜਾਣ ਡੇ, ਮੈਂ ਨਹੀਂ ਖਾਣੀ ਹੈਗੀ ਰੋਟੀ, ਚੁੱਪ ਕਰਕੇ ਤੇ ਖਾਈ ਜਾਓ ਰੋਟੀ।
ਉਹ ਮੈਂ ਕਹਿੰਦਾ ਖਾ ਲਾ ਯਾਰ, ਦੋ ਕੁ ਬੁਰਕੀਆਂ ਖਾ ਲਾ ਚੱਲ।
ਤੁਹਾਡਾ ਦਿਮਾਗ ਸਹੀ ਹੈਗਾ ਵਾ? ਜਦੋਂ ਮੈਂ ਕਹਿਣ ਡਈ ਮੈਂ ਰੋਟੀ ਨਹੀਂ ਖਾਣੀ।
ਸੰਦੀਪ, ਆਹ ਕਿਦਾਂ ਦਾ ਕੰਮ ਹੋਇਆ ਭਲਾ?
ਜਦੋਂ ਮੈਂ ਬਾਰ-ਬਾਰ ਕਹਿਣ ਡਈ ਮੈਂ ਨਹੀਂ ਖਾਣੀ ਰੋਟੀ, ਨਹੀਂ ਖਾਣੀ, ਕੋਈ ਜ਼ਬਰਦਸਤੀ ਹੈ?
ਨਹੀਂ, ਰੋ- ਰੋਟੀ ਨਾਲ ਕੌਣ ਏਦਾਂ ਕਰਦਾ ਵਾ? ਸੰਦੀਪ, ਇਹ ਕਿਦਾਂ ਦੀ ਗੱਲ ਹੋਈ ਭਲਾ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਕਮਰੇ 'ਚ ਨਹੀਂ ਆਉਣਾ ਅੱਜ ਤੋਂ ਬਾਅਦ, ਠੀਕ ਹੈ ਨਾ? ਇਹ ਨਾ ਸੋਚਿਓ ਕਿ ਸਾਡਾ ਵਿਆਹ ਹੋ ਗਿਆ ਵਾ ਤੇ ਤੁਸੀਂ ਘਰ ਵਾਲਾ ਬਣਨ ਦੀ ਕੋਸ਼ਿਸ਼ ਨਾ ਕਰੋ।
ਫਿਰ ਵਿਆਹ ਕਿਉਂ ਕਰਾਇਆ ਸੀ?
ਮੇਰੇ ਘਰਦਿਆਂ ਨੇ ਵਿਆਹ ਮੇਰਾ ਜ਼ਬਰਦਸਤੀ ਕੀਤਾ ਵਾ। ਇਹ ਤੋਂ ਬਿਹਤਰ ਇਹੀ ਆ ਕਿ ਮੇਰੇ ਕਮਰੇ 'ਚੋਂ ਬਾਹਰ ਚਲ ਜਾਓ। ਮੇਰੇ ਕੋਲ ਸਵਾਲਾਂ ਦੇ ਜਵਾਬ ਨਹੀਂ ਹੈਗੇ, ਠੀਕ ਆ ਨਾ? ਬਾਰ-ਬਾਰ ਮੈਨੂੰ ਪੁੱਛਣਾ ਨਹੀਂ ਹੈਗਾ ਕੀ ਗੱਲ ਹੋਈ ਤੈਨੂੰ। ਇਹਨਾਂ ਨੇ ਨਾ ਇੱਦਾਂ ਹੀ ਸੂਤਰ ਆਉਣਾ ਵਾ, ਇੱਕ ਦੋ ਵਾਰੀ ਬਾਹਰ ਕੱਢੂੰਗੀ ਨਾ, ਫੇਰ ਇਹਨਾਂ ਨੂੰ ਪਤਾ ਲੱਗਣਾ ਵਾ ਕਿ ਵਿਆਹ ਕਿੱਦਾਂ ਕਰਵਾਈਦਾ।
ਮੰਮੀ, ਆਹ ਕੰਮ ਛੱਡੋ ਪਹਿਲਾਂ, ਉਧਰ ਗੱਲ ਸੁਣੋ ਮੇਰੀ।
ਕੀ ਗੱਲ ਹੋ ਗਈ ਆ?
ਇੱਧਰ ਤੇ ਆਓ।
ਪੁੱਤ, ਕੀ ਗੱਲ ਆ, ਬੜੇ ਤਾਵਾਂ ਤੋੜ ਅੰਦਰੋਂ ਆਇਆ ਵਾਂ।
ਮੰਮੀ, ਗੱਲ ਕੀ ਹੋਣੀ ਆ, ਸੰਦੀਪ ਨੇ ਨਾ ਹੱਦ ਹੀ ਮਗਾਤੀ ਅੱਜ।
ਹੂੰ। ਕਿਉਂ?
ਮੈਂ ਉਹਨੂੰ ਕਹਿਣਾ ਰੋਟੀ ਖਾ ਲਾ, ਰੋਟੀ ਵਾਲੀ ਥਾਲੀ ਨਾ ਚੁੱਕ ਕੇ ਮਾਰੀ ਪਰਾਂ ਉਹਨੇ।
ਹਾਂ ਪੋਤੀ, ਥਾਲੀ ਚੁੱਕ ਕੇ ਮਾਰਤੀ ਉਹਨੇ? ਇਹ ਕਿਦਾਂ ਦਾ ਕੰਮ ਕੀਤਾ ਉਹਨੇ?
ਵੀ ਕੰਮ ਦਾ ਤਾਂ ਮੈਨੂੰ ਪਤਾ ਨਹੀਂ ਆ। ਰਾਤ ਵੀ ਨਾ ਇਹਨੇ ਰੋਟੀ ਚੱਜ ਨਾਲ ਨਹੀਂ ਖਾਧੀ ਤੇ ਮੈਂ ਸੋਚਿਆ ਵੀ ਨਵਾਂ ਸਮਾਂ ਬੰਦਾ ਸੰਗਦਾ ਹੀ ਆ। ਤੇ ਗਾੜੀਆਂ ਪਤਾ ਮੈਨੂੰ ਕੀ ਕਹਿੰਦੀ ਆ? ਕਹਿੰਦੀ ਤੂੰ ਮੇਰਾ ਨਾਂ ਦਾ ਘਰ ਵਾਲਾ ਵਾਂ ਤੇ ਮੇਰੇ ਘਰਦਿਆਂ ਨੇ ਨਾ ਜ਼ਬਰਦਸਤੀ ਵਿਆਹ ਕੀਤਾ ਤੇਰੇ ਨਾਲ ਮੇਰਾ।
ਹੂੰ ਪੁੱਤ, ਇਹ ਕਿੱਦਾਂ ਦੀ ਗੱਲ ਹੋਈ? ਜਿੱਦਣ ਠਾਕਾ ਲਾਉਣ ਗਏ ਸੀ ਉਦਣ ਹੀ ਆਖਦੀ ਮੇਰਾ ਮੁੰਡਾ ਪਸੰਦ ਨਹੀਂ ਆ, ਤੇ ਚਲੋ ਅਸੀਂ ਵੀ ਨਾ ਠਾਕਾ ਰੱਖਦੇ। ਪੁੱਤ, ਇਹ ਗੱਲ ਕਰਨ ਦੀ ਕੀ ਲੋੜ ਸੀ ਉਹਨੂੰ?
ਮੰਮੀ, ਮੈਂ ਹੁਣ ਕੀ ਕਰਾਂ? ਮੈਂ ਤੇ ਫਸ ਗਿਆ ਵਾਂ। ਇੰਨੀ ਲੰਮੀ ਜ਼ਿੰਦਗੀ ਆ, ਮੈਂ ਕਿੱਦਾਂ ਕੱਟਣੀ ਆ?
ਹਾਏ, ਹੁਣ ਤਾਂ ਅਸੀਂ ਖਰਚਾ ਵੀ ਬੜਾ ਕਰ ਬੈਠੇ ਆ, ਰਿਸ਼ਤੇਦਾਰਾਂ ਨੂੰ ਕੀ ਦੱਸਾਂਗੇ ਗਾੜੀ ਅਸੀਂ?
ਮੰਮੀ, ਮੈਨੂੰ ਤਾਂ ਅੱਗੇ ਲੋਕੀ ਗੱਲਾਂ ਕਰਨੋਂ ਨਹੀਂ ਹਟਦੇ। ਮੇਰੀ ਜ਼ਿੰਦਗੀ 'ਚ ਮੈਨੂੰ ਲੱਗਦਾ ਧੱਕੇ ਹੀ ਆ। ਮੈਂ ਕਿ ਇਹਦਾ ਕੀ ਮਾੜਾ ਕੀਤਾ ਜੀ ਜਿਹੜਾ ਮੇਰੇ ਨਾਲ ਇਦਾਂ ਹੋਣ ਡਿਆ ਵਾ?
ਚੱਲ ਪੁੱਤ, ਚੁੱਪ ਕਰ, ਕੋਈ ਨਹੀਂ ਕਰਨੇ ਉਹਦੇ ਭਰਾ ਭਰਜਾਈ ਨਾਲ ਗੱਲ।
ਮੰਮੀ, ਗੱਲ ਕੀ ਕਰਨੀ ਆ?
ਚੱਲ ਪੁੱਤ, ਇਸ ਤਰ੍ਹਾਂ ਨਾ ਕਰ, ਕੋਈ ਨੀ ਮੈਂ ਆਪੇ ਉਹਨੂੰ ਪੁੱਛ ਲੈਣੀ ਆ ਜਾ ਕੇ, ਦੱਸੂਗੀ ਨਾ ਕੋਈ ਗਾੜੀਆਂ ਮੈਨੂੰ।
ਜੋ ਕੁਝ ਵੀ ਹੋਣ ਡਿਆ ਨਾ, ਮੇਰੇ ਰੰਗ ਕਰਕੇ ਹੋਣ ਡਿਆ ਵਾ। ਲੋਕੀ ਇਹ ਨਹੀਂ ਵੇਂਦੇ ਬੰਦੇ 'ਚ ਗੁਣ ਕੀ ਆ, ਬਸ ਰੰਗ ਹੀ ਚਾਹੀਦਾ ਵਾ। ਇਹ ਤੇ ਇਹਨੂੰ ਚਾਹੀਦਾ ਨਾ ਪਹਿਲਾਂ ਕਿ ਵੇਖ ਲੈਂਦੀ ਮੈਨੂੰ ਮੁੰਡਾ ਪਸੰਦ ਆ ਜਾਂ ਨਹੀਂ ਪਸੰਦ ਹੈਗਾ। ਹੁਣ ਜੋ ਮਨਾ ਕਰਨ ਦੀ ਆ।
ਸੰਦੀਪ, ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਚਾਦਰ ਵਿਛਾ ਕੇ ਹਟੀ ਸੀ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਉਹ ਤੇ ਤੇਰੇ ਘਰਦਿਆਂ ਤੋਂ ਗੱਲ ਕਰਨ ਤੋਂ ਪਹਿਲਾਂ ਨਾ ਮੈਂ ਕਿਹਾ ਤੇਰੇ ਨਾਲ ਮੈਂ ਗੱਲ ਕਰ ਹੀ ਲਵਾਂ ਪਹਿਲਾਂ। ਉਹ ਤੇ ਤੈਨੂੰ ਕੋਈ ਭੁਲੇਖਾ ਤੇ ਨਹੀਂ ਲੱਗਾ ਕਿ ਜਾਂ ਸਾਡੀ ਫੈਮਿਲੀ ਨਹੀਂ ਚੰਗੀ ਲੱਗੀ ਤੈਨੂੰ?
ਮੰਮੀ, ਮੈਨੂੰ ਕੋਈ ਭੁਲੇਖਾ ਨਹੀਂ ਲੱਗਾ, ਮੇਰੀਆਂ ਅੱਖਾਂ ਖੁੱਲੀਆਂ ਵਾ ਤੇ ਨਾ ਮੈਨੂੰ ਕੋਈ ਗਲਤਫਹਿਮੀ ਹੋਈ ਆ। ਮੰਮੀ, ਮੈਂ ਨਿਆਣੀ ਨਹੀਂ ਹੈਗੀ।
ਤੇ ਪੁੱਤ, ਫਿਰ ਮੈਨੂੰ ਅਸਲ ਗੱਲ ਦੱਸ ਵੀ ਕੀ ਗੱਲ ਵਾ।
ਜੇ ਤੁਸੀਂ ਸੁਣਨਾ ਹੀ ਹੈ ਨਾ ਤੇ ਸੁਣੋ ਫਿਰ। ਮੈਨੂੰ ਤੁਹਾਡਾ ਮੁੰਡਾ ਨਹੀਂ ਪਸੰਦ ਹੈਗਾ, ਬਸ ਨਾਂ ਦਾ ਹੀ ਵਿਆਹ ਹੋਇਆ ਵਾ ਸਾਡਾ।
ਉਹ ਤੇ ਜਿੱਦਣ ਤੇਰਾ ਠਾਕਾ ਲਾਉਣ ਗਏ ਸੀ, ਜੇ ਤੈਨੂੰ ਮੁੰਡਾ ਨਹੀਂ ਪਸੰਦ ਤੇ ਤੂੰ ਉਦਣ ਹੀ ਨਾ ਕਰ ਦਿੰਦੀ। ਤੁਸੀਂ ਉਧਰੋਂ ਤੇ ਫੋਟੋਆਂ ਵੀ ਘਲਾਤੀਆਂ, ਉਦੋਂ ਤੁਹਾਨੂੰ ਪਸੰਦ ਆ ਗਿਆ ਤੇ ਹੁਣ ਤੁਹਾਨੂੰ ਪਸੰਦ ਹੀ ਨਹੀਂ ਆਇਆ ਕੁਛ ਵੀ।
ਮੰਮੀ, ਮੈਂ ਤੇ ਆਪਣੇ ਭਰਾ ਭਰਜਾਈ ਨੂੰ ਮਨਾ ਕੀਤਾ ਸੀ, ਉਹਨਾਂ ਨੇ ਮੇਰਾ ਜ਼ਬਰਦਸਤੀ ਵਿਆਹ ਕੀਤਾ ਵਾ।
ਪੁੱਤ, ਉਹਦੇ ਵੱਲ ਵੇਖ, ਉਹ ਬਾਹਰ ਰੋਂਦਾ ਫਿਰਨ ਡਿਆ ਵਾ, ਉਹਦੀ ਜ਼ਿੰਦਗੀ ਵੱਲ ਵੇਖ, ਕਿੱਦਾਂ ਜ਼ਿੰਦਗੀ ਨਿਕਲਣੀ ਆ ਉਹਦੀ।
ਜੇ ਰੋਂਦਾ ਫਿਰਨ ਡਿਆ ਵਾ ਨਾ ਤੇ ਰੋਈ ਜਾਵੇ, ਮੈਨੂੰ ਕੀ ਇਹਦੇ ਵਿੱਚ? ਇਹ ਤੇ ਇੱਕ ਦਿਨ ਦਾ ਕੰਮ ਨਹੀਂ ਆ, ਹੁਣ ਰੋਜ਼-ਰੋਜ਼ ਦਾ ਕੰਮ ਹੋਇਆ ਕਰਨਾ ਵਾ ਇਹ।
ਪੁੱਤ, ਤੂੰ ਨਾ ਕੁਛ ਸਿਆਣੀ ਬਣ, ਸਿਆਣੀ ਗੱਲ ਕਰਿਆ ਕਰ। ਕੀ ਸਾਡੇ ਸਰੀਕੇ ਦੇ ਵਿੱਚ ਲੋਕੀ ਆਖਣਗੇ? ਇੰਨੇ ਤੈਨੂੰ ਚਾਵਾਂ ਨਾਲ ਵਿਆਹ ਕੇ ਲਿਆਂਦਾ ਸੀ, ਜਾਂ ਤਾਂ ਵੀ ਮੈਨੂੰ ਉਸ ਤਰ੍ਹਾਂ ਲੈ ਆਂਦਾ ਵਾ ਇਹਨਾਂ ਨੇ, ਤੇ ਚੱਲ ਸਾਡੇ ਰਿਸ਼ਤੇਦਾਰ ਕੀ ਆਖਣਗੇ ਸਾਨੂੰ? ਉਹਨਾਂ ਵਿੱਚ ਤੇ ਸਾਡੀ ਬੇਇੱਜ਼ਤੀ ਹੋਣੀ ਆ।
ਮੰਮੀ, ਮੈਂ ਸਿਆਣੀ ਆ, ਮੈਨੂੰ ਸਮਝਾਓ ਨਾ, ਠੀਕ ਆ ਨਾ? ਮੈਨੂੰ ਪਤਾ ਵਾ ਕੀ ਕਰਨਾ ਤੇ ਕੀ ਨਹੀਂ ਕਰਨਾ ਹੈਗਾ। ਜਦੋਂ ਮੈਨੂੰ ਮੁੰਡਾ ਹੀ ਨਹੀਂ ਪਸੰਦ ਤੇ ਮੈਂ ਕਿੱਦਾਂ ਰਹਿ ਲਾਂ ਉਹਦੇ ਨਾਲ?
ਤੇ ਪੁੱਤ, ਤੂੰ ਪਹਿਲਾਂ ਹੀ ਦੱਸ ਦਿੰਦੀ ਸਾਨੂੰ ਉਦਣ, ਅਸੀਂ ਨਾ ਕਰਦੇ ਰਿਸ਼ਤਾ ਉਹ।
ਮੈਂ ਤੇ ਉਹਨਾਂ ਨੂੰ ਵੱਢਿਆ ਸੀ, ਕਿਹਾ ਸੀ ਮੈਂ ਵਿਆਹ ਨਹੀਂ ਕਰਾਉਣਾ ਹੈਗਾ, ਉਹਨਾਂ ਨੇ ਜ਼ਬਰਦਸਤੀ ਕੀਤਾ ਮੇਰਾ ਵਿਆਹ। ਮੈਂ ਤੇ ਹੁਣ ਇਦਾਂ ਹੀ ਕਰਨਾ ਵਾ।
ਤੇ ਕੋਈ ਨਹੀਂ, ਫਿਰ ਉਹਨਾਂ ਨਾਲ ਗੱਲ ਕਰ ਲੈਨੇ ਆ।
ਕਰ ਲਓ ਜਿਹੜੀ ਗੱਲ ਕਰਨੀ ਤੁਸੀਂ ਉਹਨਾਂ ਨਾਲ।
ਆਪੇ ਕੋਈ ਦੱਸਣਗੇ ਹੀ ਨਾ।
ਉਹਨਾਂ ਨੇ ਤੁਹਾਨੂੰ ਕੀ ਦੱਸਣਾ ਵਾ? ਮੈਂ ਦੱਸ ਹੀ ਦਿੱਤਾ ਵਾ।
ਪੁੱਤ ਹੁਣ ਭਰਾ ਭਰਜਾਈ ਆ ਤੇਰਾ, ਉਹਨਾਂ ਤੱਕ ਗੱਲ ਪਹੁੰਚੇਗੀ ਤੇ ਉਹਨਾਂ ਦੇ ਦਿਲ ਤੇ ਕੀ ਬੀਤੇਗਾ। ਅੱਗੇ ਤੇਰਾ ਮਾਂ ਪਿਓ ਸਿਰ ਤੇ ਹੈ ਨਹੀਂ ਆ, ਉਹਨਾਂ ਵਿਚਾਰਿਆਂ ਨੇ ਚੰਗਾ ਮਾੜਾ ਤੇਰਾ ਕਰਤਾ ਵਾ ਤੇ ਉਹਨਾਂ ਕੋਈ ਮਾੜਾ ਤੇ ਤੇਰੇ ਨਾਲ ਕੀਤਾ ਨਹੀਂਗਾ ਕੁਛ ਵੀ ਉਹਨਾਂ ਨੇ। ਬਾਕੀ ਪੁੱਤ ਤੂੰ ਮੈਨੂੰ ਹੱਲ ਦੱਸ ਦੇ, ਜਿੱਦਾਂ ਤੂੰ ਕੋਈ ਕਹੇਂਗੀ ਨਾ ਉਦਾਂ ਹੀ ਅਸੀਂ ਕਰ ਲਾਂਗੇ।
ਜੇ ਮੰਮੀ ਤੁਸੀਂ ਹਾਂ ਪੁੱਛਣ ਡਿਆ ਨਾ ਇਹਦਾ ਹੱਲ ਦੱਸ, ਹੱਲ ਤੁਹਾਨੂੰ ਮੈਂ ਦੱਸਾਂ, ਇੱਕੋ ਹੀ ਹੱਲ ਵਾ, ਤਲਾਕ। ਮੰਮੀ ਹੁਣ ਕੀ ਹੋ ਗਿਆ ਵਾ? ਤੁਸੀਂ ਮੈਨੂੰ ਪੁੱਛਿਆ ਸੀ ਨਾ ਹੱਲ ਦੱਸ, ਹੁਣ ਤੇ ਮੈਂ ਦੱਸ ਦਿੱਤਾ ਵਾ, ਕਰੋ ਹੁਣ ਜੋ ਕਰਨਾ ਵਾ। ਉਦੋਂ ਤੇ ਕਹਿਣ ਡੇ ਸੀ ਜਿੱਦਾਂ ਤੂੰ ਕਹੇਂਗੀ ਉਦਾਂ ਹੀ ਕਰਾਂਗੇ।
ਸੰਦੀਪ ਪੁੱਤ, ਆਹ ਤੂੰ ਕਿਹੜੀ ਗੱਲ ਮੈਨੂੰ ਕਰਤੀ ਆ? ਕਿਹੜੀ ਤੂੰ ਮੈਨੂੰ ਗੱਲ ਦੱਸੀ ਐ? ਮਸਾਂ ਹੀ ਪੁੱਤ ਵਿਆਹਿਆ ਸੀ ਮੈਂ ਤੇ ਘਰ ਵਸਾਉਣ ਵਾਸਤੇ ਵਿਆਹਿਆ, ਤੇ ਹਾਂ ਤੂੰ ਕੀ ਕਹਿ ਦਿੱਤਾ ਵਾ? ਮੈਂ ਤੇ ਤੈਨੂੰ ਧੀ ਬਣਾ ਕੇ ਲਿਆਂਦਾ ਸੀ, ਇੱਕ ਧੀ ਮੇਰੀ ਅੱਗੇ ਘਰ ਵਾ ਤੇ ਮੈਂ ਤੈਨੂੰ ਧੀ ਬਣਾ ਕੇ ਲਿਆਂਦਾ, ਮੈਂ ਤੈਨੂੰ ਉਦਾਂ ਨਹੀਂ ਲਿਆਂਦਾ। ਪੁੱਤ ਏਦਾਂ ਦੇ ਬੋਲ ਨਾ ਬੋਲ।
ਮੰਮੀ ਤੁਸੀਂ ਕਹਿਣ ਡੇ ਇਦਾਂ ਦੇ ਬੋਲ ਨਾ ਬੋਲ, ਇਹ ਹੁਣ ਰੋਜ਼ ਹੋਇਆ ਕਰਨਾ ਇਹ ਕੰਮ, ਇਹ ਸੋਚ ਲਓ ਤੁਸੀਂ। ਮੈਨੂੰ ਤਲਾਕ ਚਾਹੀਦਾ ਵਾ, ਜਿੱਦਾਂ ਮਰਜ਼ੀ ਕਰਵਾਓ ਤਲਾਕ।
ਸੰਦੀਪ ਘੁੱਟ ਕੇ ਪਾਣੀ ਮੈਨੂੰ ਦਈ।
ਮੰਮੀ ਮੇਰੇ ਕੋਲ ਨਹੀਂ ਲਿਆਂਦਾ ਜਾਂਦਾ ਪਾਣੀ, ਉੱਠ ਕੇ ਤੇ ਪੀ ਲਓ।
ਮਾਸੀ ਦਾ ਫੋਨ। ਰੁਪਿੰਦਰ।
ਹਾਂਜੀ।
ਆ ਸੰਦੀਪ ਦੀ ਸੱਸ ਦਾ ਫੋਨ ਆਉਣ ਡਿਆ।
ਮਾਸੀ ਦਾ?
ਚੁੱਕਾਂ ਭਲਾ?
ਹੈਲੋ।
ਹੈਲੋ ਰੁਪਿੰਦਰ, ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਸੁਣਾਓ ਠੀਕ ਠਾਕ ਹੋ?
ਹਾਂ ਠੀਕ ਠਾਕ ਪੁੱਤ, ਆਪਣਾ ਸੁਣਾ ਕੀ ਹਾਲ ਆ?
ਹਾਂਜੀ, ਹਾਲ ਚਾਲ ਵਧੀਆ, ਤੁਸੀਂ ਦੱਸੋ ਆਪਣੀਆਂ ਸਿਹਤਾਂ ਠੀਕ ਠਾਕ ਆ?
ਹਾਂ ਠੀਕ ਠਾਕ, ਵਧੀਆ ਵਾ ਬਾਊ।
ਅੱਛਾ ਅੱਛਾ। ਹੋ
ਮੈਂ ਰੁਪਿੰਦਰ ਤੇਰੇ ਨਾਲ ਇੱਕ ਗੱਲ ਕਰਨੀ ਸੀ। ਵੀ ਜਿੱਦਣ ਜਿੱਦਣ ਠਾਕਾ ਲਾਉਣ ਪੁੱਤ ਗਏ ਸੀ, ਉਦੋਂ ਤੁਸੀਂ ਸੰਦੀਪ ਨੂੰ ਦੱਸਿਆ ਨੀ ਵੀ ਮੁੰਡਾ ਏਦਾਂ ਵੀ ਰੰਗ ਸਲੇਰਾ ਵਾ ਇਹਦਾ?
ਹਾਂਜੀ। ਹਾਂਜੀ। ਨਹੀਂ ਮਾਸੀ ਜੀ, ਸਾਰੀ ਗੱਲਬਾਤ ਹੋਈ ਸੀ। ਕਿਉਂ?
ਇੱਥੇ ਤੇ ਬੜਾ ਕੁਛ ਫਿਰ ਤਾਂ ਕਰਨ ਡਈ ਆ।
ਕੀ ਮਤਲਬ, ਗੱਲ ਤੇ ਦੱਸੋ ਤੁਸੀਂ ਸਾਰੀ।
ਗੱਲ ਕੀ ਦੱਸਣੀ ਆ, ਉਹ ਹੁਣ ਤਲਾਕ ਮੰਗਣ ਡਈ ਓ। ਜੇ ਮੁੰਡੇ ਨੇ ਰੋਟੀ ਫੜਾਈ ਵੀ ਚੱਲ ਆਪ ਸੰਦੀਪ ਰੋਟੀ ਖਾ ਲਈਏ, ਤੇ ਥਾਲੀ ਚੁੱਕ ਕੇ ਵਿਹੜੇ ਦੇ ਵਿੱਚ ਮਾਰੀ।
ਹਾਂਜੀ। ਸੰਦੀਪ ਨੇ?
ਆਹੋ।
ਤੇ ਏਦਾਂ ਥੋੜੀ ਹੋਣੀ ਚਾਹੀਦੀ ਜਿੱਦਾਂ ਇਹ ਕਰਨ ਡਈ ਆ।
ਕੋਈ ਗੱਲ ਨਹੀਂ ਮਾਸੀ ਜੀ, ਮੈਂ ਕਰਦੀ ਆ ਫੋਨ ਉਹਨੂੰ ਤੇ ਪੁੱਛਦੀ ਆ ਭਲਾ ਵੀ ਇਦਾਂ ਕਿਉਂ ਕੀਤੀ ਆ ਉਹਨੇ, ਪਰ ਇਦਾਂ ਦੀ ਕੋਈ ਗੱਲਬਾਤ ਤੇ ਹੈ ਨਹੀਂ ਸੀ।
ਪੁੱਤ ਮੈਂ ਤੇ ਮੈਂ ਤਾਂ ਪੁੱਤ ਉਹਨੂੰ ਧੀ ਬਣਾ ਕੇ ਲਿਆਂਦਾ ਸੀ, ਮੈਂ ਓਦਾਂ ਨਹੀਂ ਲਿਆਂਦਾ ਉਹਨੂੰ, ਮੈਂ ਤਾਂ ਆਪਣੀ ਧੀਆਂ ਵਾਂਗੂ ਸਮਝਣ ਡਈ ਸੀ ਉਹਨੂੰ, ਤੇ ਪਰ ਉਹ ਬੋਲਣ ਲੱਗੀ ਨੀ, ਅੱਗਾ ਪਿੱਛਾ ਵੇਖਣ ਡਈ ਕੁਛ ਵੀ।
ਹਾਂਜੀ। ਚੱਲ ਕੋਈ ਗੱਲ ਨਹੀਂ ਮਾਸੀ ਜੀ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਸਾਡੇ ਕਹਿਣ ਤੇ ਨਾ ਤੁਸੀਂ ਉਹਨਾਂ ਕੋਈ ਗੱਲਬਾਤ ਨਾ ਕਰਿਓ।
ਨਹੀਂ ਬਾਊ, ਅਸੀਂ ਕੋਈ ਗੱਲਬਾਤ ਨਹੀਂ ਕੀਤੀ ਉਹਦੇ ਨਾਲ ਅਸੀਂ।
ਹਾਂਜੀ, ਕੋਈ ਗੱਲ ਨਹੀਂ, ਮੈਨੂੰ ਪਤਾ ਆ ਵੀ ਤੁਹਾਡਾ ਸੁਭਾਅ ਸਾਰਿਆਂ ਦਾ ਬੜਾ ਚੰਗਾ ਵਾ, ਤੇ ਬਾਕੀ ਕੋਈ ਨਹੀਂ, ਉਹਨੂੰ ਮੈਂ ਸਮਝਾਉਣੀ ਆ ਫੋਨ ਤੇ।
ਹਾਂਜੀ।
ਉਦਾਂ ਹੀ ਸ਼ਦੈਨ ਜੀ ਨੂੰ ਕੋਈ ਗੁੱਸਾ ਹੋਣਾ ਵਾ ਤੇ ਉਦਾਂ ਹੀ ਐਵੇਂ ਏਦਾਂ ਕਰਦੀ ਹੋਣੀ ਆ।
ਕਹਿੰਦੀ ਇਹੋ ਕਹਿੰਦੀ ਮੈਨੂੰ ਤਲਾਕ ਦਓ, ਮੈਨੂੰ ਤਲਾਕ ਲੈਣਾ ਵਾ, ਮੈਂ ਤਲਾਕ ਕਰਨਾ ਵਾ।
ਉਦਾਂ ਹੀ ਮਾਸੀ ਸ਼ਦੈਣ ਮਾਰਦੀ ਹੋਣੀ ਆ। ਕੋਈ ਗੱਲ ਨਹੀਂ ਆ, ਤੁਸੀਂ ਫਿਕਰ ਨਾ ਕਰੋ ਤੇ ਮੈਂ ਕਰਕੇ ਫੋਨ ਤੇ ਪੁੱਛਦੀ ਆ ਉਹਨੂੰ।
ਹਾਂ ਚੱਲ ਕੋਈ ਨੀ, ਕਰੋ ਫੋਨ ਫਿਰ ਉਹਨੂੰ ਤੇ ਕਰਕੇ ਪੁੱਛ ਲਓ, ਸਮਝਾਓ ਜਰਾ ਉਹਨੂੰ ਏਦਾਂ ਨਾ ਕਰ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਸਮਝਾਉਣੀ ਆ ਉਹਨੂੰ। ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਵੀ ਵੱਡੇ ਆ, ਤੁਸੀਂ ਵੀ ਜੇ ਕੋਈ ਗੱਲਬਾਤ ਹੁੰਦੀ ਹੁੰਦੀ ਨਾ ਤੇ ਤੁਸੀਂ ਉਹਨੂੰ ਨਾ ਗਾੜੀਓ ਜਵਾਬ ਦਿਆ ਕਰੋ, ਐਡੀ ਕੋਈ ਗੱਲ ਨਹੀਂ ਹੈਗੀ।
ਨਹੀਂ ਪੁੱਤ, ਅਜੇ ਤੇ ਮੈਂ ਉਹਨੂੰ ਮੈਂ ਤਾਂ ਬੜੇ ਲਾਡਾਂ ਨਾਲ ਰੱਖੀ ਆ ਵੀ ਮੇਰੀ ਇੰਨੀ ਇੱਕ ਧੀ ਵਾ- ਅੱਗੇ ਆ ਤੇ ਦੂਜੀ ਧੀ ਮੈਂ ਇਹ ਬਣਾ ਕੇ ਲਿਆਂਦੀ ਆ। ਮੈਂ ਤੇ ਬੜੇ ਲਾਡਾਂ ਚਾਵਾਂ ਦੇ ਨਾਲ ਵਿਆਹ ਕੇ ਲਿਆਂਦੀ ਸੀ।
ਚਲੋ ਫਿਰ। ਹਾਂਜੀ ਮਾਸੀ ਜੀ, ਅਸੀਂ ਤੇ ਸਮਝਦੇ ਆ, ਤੇ ਚਲੋ ਬਾਕੀ ਇਹ ਰਿਸ਼ਤਾ ਕੀਤਾ ਸੀ ਤੇ ਸਾਰਾ ਕੁਝ ਵੇਖ ਕੇ ਹੀ ਕੀਤਾ ਸੀ।
ਹੂੰ। ਆਹ ਤੇ ਹੁਣ ਤੁਸੀਂ ਚਲੋ ਸਮਝਾ ਕੇ ਵੇਖ ਲਓ ਜੇ ਸਮਝ ਆਉਂਦੀ ਆ ਤੇ।
ਕੋਈ ਗੱਲ ਨਹੀਂ ਮਾਸੀ, ਮੈਂ ਕਰਦੀ ਆ ਫੋਨ ਉਹਨੂੰ ਤੇ ਮੈਂ ਕਰਦੀ ਤੁਹਾਨੂੰ ਦੁਬਾਰਾ ਫੇਰ। ਹੈਂ।
ਨਾ ਚੰਗਾ ਫਿਰ ਠੀਕ ਆ।
ਠੀਕ।
ਕੀ ਆਂਦੀ ਆ?
ਸੁਣੀ ਲਿਆ ਤੁਸੀਂ ਕੀ ਕਹਿਣ ਦੀ ਆ? ਐਡਾ ਦਿਮਾਗ ਖਰਾਬ ਹੈ ਕੁੜੀ ਦਾ ਨਾ ਕਿਤੇ।
ਇਹ ਕੁੜੀ ਨੂੰ ਵਿਆਹ ਹੋਣ ਤੋਂ ਨਾ ਮੈਂ ਪਹਿਲਾਂ ਹੀ ਵੱਢਦਾ ਰਿਹਾ ਵਾਂ ਵੀ ਉੱਥੇ ਕੋਈ ਗੱਲਬਾਤ ਨਾ ਕਰੀ, ਪਰ ਇਹਨੇ ਉਹ ਕੰਮ ਕਰਕੇ ਛੱਡਿਆ ਜਿਹਦੀ ਉਮੀਦ ਨਹੀਂ ਸੀ ਮੈਨੂੰ। ਤੂੰ ਏਦਾਂ ਕਰ, ਉਹਨੂੰ ਹੁਣੇ ਫੋਨ ਲਾ ਤੇ ਮੈਂ ਉਹਨਾਂ ਨਾਲ ਗੱਲ ਕਰਾਂ, ਨਹੀਂ ਤੇ ਮੈਂ ਉੱਥੇ ਚੱਲ ਜਾਣਾ ਈ।
ਮੈਨੂੰ ਤੇ ਸੱਚੀ ਨਾ ਮਨ 'ਚ ਨਾ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਤੂੰ ਇੱਥੇ ਰਹਿ, ਤੂੰ ਫੋਨ ਨਾ ਲਾ, ਮੈਂ ਜਾਣਾ ਉਹਦੇ ਵੱਲ।
ਤੁਸੀਂ ਜਾਣਾ ਕਿਤੇ ਨਹੀਂ, ਮੇਰੀ ਗੱਲ ਤਾਂ ਸੁਣੋ, ਕਿੱਥੇ ਜਾਣਾ ਵਾ ਤੁਸੀਂ?
ਮੈਂ ਉਹਨਾਂ ਗੱਲ ਤੇ ਕਰਕੇ ਆਵਾਂ।
ਕਿਤੇ ਨਹੀਂ ਗਾ ਜਾਣਾ ਤੁਸੀਂ।
ਕਿਹੜੇ ਦਿਨ ਤੇ ਕਿਹੜੀ ਰਾਤ ਹੋਈ ਹੈ ਜੇ ਵਿਆਹ ਹੋਏ ਨੂੰ?
ਹਾਏ ਰੱਬਾ, ਹੁਣ ਕੀ ਕਰੀਏ ਦੱਸ? ਅਸੀਂ ਇਹ ਕੰਮ ਨੂੰ ਥੋੜਾ ਵਿਆਹੀ ਸੀ ਵੀ ਉੱਥੇ ਜਾ ਕੇ ਤੇ ਜਾਂਦਿਆਂ ਤਲਾਕ ਮੰਗਣ ਡੈ ਪਏ, ਉਹ ਵੀ ਸ਼ਰੇਆਮ ਸੱਸ ਨੂੰ ਡਈ ਆ ਕਹਿਣ। ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਕੁੜੀ ਨੂੰ?
ਇਹ ਕਿੱਡੀ ਕੁ ਹੂਰ ਪਰੀ ਹੈ ਜਿਹੜੀ ਕਿਤੇ ਕਿਤੇ ਸਾਹ ਨਹੀਂ ਲੈਂਦੀ ਉਹ। ਉਹਨੂੰ ਕਹਿੰਦੀ ਆ ਵੀ ਉਹਦਾ ਰੰਗ ਸਾਵਲਾ ਵਾ।
ਚਲ ਕੋਈ ਗੱਲ ਨਹੀਂ, ਹੌਸਲਾ ਰੱਖੋ, ਮੈਂ ਹੁਣੇ ਵੀ ਤੇਲ ਚੰਬ ਕਰਦੀ ਆ ਫੋਨ ਕਰਕੇ। ਇੰਨੇ ਗੁੱਸੇ ਦੇ ਵਿੱਚ ਨਾ ਆਓ, ਹੁਣ ਉਧਰ ਤੇ ਖਲਾਰਾ ਪਿਆ ਹੀ ਆ, ਤੁਸੀਂ ਇਦਾਂ ਕਿਉਂ ਡਏ ਆ ਕਰਨ?
ਉਹਨੂੰ ਫੋਨ ਲਾ ਤੇ ਉਹਨੂੰ ਸਮਝਾ।
ਮੈਂ ਕਰਦੀ ਆ ਹੁਣੇ ਬਾਬਾ, ਹੁਣੇ ਕਰਦੀ ਆ।
ਤਿੰਨ ਦਿਨ ਨਹੀਂ ਹੋਏ ਜੀ ਵਿਆਹ ਨੂੰ, ਤਲਾਕ ਮੰਗਣ ਡਈ ਉੱਥੇ ਜਾ ਕੇ। ਦੱਸ ਵੀ ਆਪਣੀ ਸ਼ਕਲ ਨਹੀਂ ਵਹਿੰਦੀ ਭਲਾ ਇਹ? ਪਤਾ ਨਹੀਂ ਵੀ ਕਿੱਡੀ ਕੁ ਸੋਹਣੀ ਆ ਕਿਤੇ।
ਭਾਬੀ ਦਾ ਫੋਨ, ਮੈਨੂੰ ਤਾਂ ਲੱਗਦਾ ਵਾ ਮੰਮੀ ਨੇ ਸਾਰੀ ਗੱਲ ਦੱਸ ਦਿੱਤੀ ਹੋਣੀ ਇਹਨਾਂ ਨੂੰ। ਉਸੇ ਵੇਲੇ ਭਾਬੀ ਦਾ ਫੋਨ ਆ ਗਿਆ ਵਾ। ਚੱਲ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਕਰੋਗੇ ਫੋਨ, ਮੈਂ ਵੀ ਕੱਟੀ ਜਾਣਾ ਅੱਗਿਓਂ। ਚੁੱਕਣਾ ਮੈਂ ਵੀ ਨਹੀਂ ਆ ਫੋਨ ਹੁਣ। ਜਦੋਂ ਮੇਰੇ ਨਾਲ ਧੱਕਾ ਕੀਤਾ ਨਾ, ਹੁਣ ਮੈਂ ਵੀ ਇਦਾਂ ਹੀ ਕਰੂੰਗੀ ਇਹਨਾਂ ਨਾਲ, ਫੇਰ ਹੀ ਇਹਨਾਂ ਨੇ ਸੂਤਰ ਆਉਣਾ ਵਾ। ਜਦੋਂ ਇੱਕ ਵਾਰੀ ਫੋਨ ਕੱਟ ਦਿੱਤਾ ਵਾ, ਐਵੇਂ ਬਾਰ-ਬਾਰ ਲਾਈ ਜਾਣ ਡੇ। ਇਦਾਂ ਕਰਦੀ ਆ, ਫੋਨ ਬੰਦ ਹੀ ਨਾ ਕਰਦਾ। ਜੇ ਬੰਦ ਕਰਤਾ ਨਾ, ਫਿਰ ਜ਼ਿਆਦਾ ਸ਼ੱਕ ਹੋਣਾ ਇਹਨਾਂ ਨੂੰ। ਚੱਲ ਵੇਖ ਲੈਨੀ ਆ, ਜੇ ਫੇਰ ਆਇਆ ਨਾ, ਹੁਣ ਮੈਂ ਫੇਰ ਕੱਟ ਦੇਣਾ ਫੋਨ।
ਪਤਾ ਨੀ ਕਿਉਂ ਫੋਨ ਕੱਟੀ ਜਾਂਦੀ ਹੈ।
ਚੁੱਕਿਆ ਫੋਨ ਕਿ ਨਹੀਂ ਚੁੱਕਿਆ ਉਹਨੇ? ਉਹ ਤੈਨੂੰ ਕਹਿਣ ਡਿਆ ਮੈਂ, ਫੋਨ ਚੁੱਕਿਆ ਕਿ ਨਹੀਂ?
ਕੋਈ ਗੱਲ ਨਹੀਂ, ਕਰ ਦਿੰਦੀ ਆ, ਚੁੱਕਣ ਨਹੀਂ ਦਈ ਪਰ ਹਲੇ।
ਉਹਨੇ ਨਹੀਂਗਾ ਚੁੱਕਣਾ, ਉਹਨੂੰ ਪਤਾ ਲੱਗ ਗਿਆ ਹੋਣਾ ਵਾ ਵੀ ਉਹਨਾਂ ਨੇ ਫੋਨ ਕਰਤਾ ਵਾ ਉਧਰ।
ਮੈਨੂੰ ਤੇ ਕੁੜੀ ਦੀ ਸਮਝ ਨਹੀਂ ਲੱਗਣ ਦੀ ਵੀ ਅਸੀਂ ਇਹਦਾ ਕੀ ਮਾੜਾ ਕਰਤਾ ਵਾ। ਹੈਂ, ਐਦਾਂ ਇਹਦਾ ਕਿੱਦਾਂ ਟਾਈਮ ਪਾਸ ਹੋਊਗਾ ਉੱਥੇ, ਜਿੱਦਾਂ ਇਹ ਹੁਣੇ ਇਹ ਕੰਮ ਡੈ ਪਈ ਕਰਨ। ਹਲੇ ਚਾਰ ਦਿਨ ਨਹੀਂ ਹੋਏ ਵਿਆਹ ਨੂੰ, ਇਹ ਕਿਹੜੇ ਦਿਨ ਵਿਖਾਲਣ ਡੈ ਪਈ ਆ।
ਮੈਂ ਤਾਂ ਤੈਨੂੰ ਕਹਿਣ ਡਿਆ ਵਾਂ ਵੀ ਮੈਨੂੰ ਜਾਲਾਂ ਦੇ ਉੱਥੇ। ਇਹ ਜਿਹੜੀ ਕਹਿਣ ਡਈ ਆ ਨਾ ਮੈਨੂੰ ਤਲਾਕ ਚਾਹੀਦਾ ਵਾ, ਇਹਨੂੰ ਮੈਂ ਦਵਾ ਕੇ ਆਉਣਾ ਤਲਾਕ ਕੀ ਹੁੰਦਾ ਵਾ। ਮੂੰਹ ਚੁੱਕ ਕੇ ਤੇ ਉਹਨਾਂ ਨੂੰ ਕਹਿ ਤਾ ਮੈਨੂੰ ਤਲਾਕ ਚਾਹੀਦਾ ਵਾ। ਉਹ ਪਰਿਵਾਰ ਪਤਾ ਕਿਦਾਂ ਦਾ ਵਾ? ਐਦਾਂ ਦਾ ਪਰਿਵਾਰ ਲੱਭਣ ਡਿਆ ਵਾ ਕਿਤੇ? ਜੀ ਜੀ ਕਰਦੇ ਫਿਰਦੇ ਵਿਚਾਰੇ ਉਹ।
ਇਹ ਕੁੜੀ ਨੂੰ ਇੰਨਾ ਨਹੀਂ ਆ ਵੀ ਸੁੱਖ ਨਾਲ ਮੁੰਡਾ ਕਿੰਨੀ ਕਮਾਈ ਡਿਆ ਵਾ ਕਰਨ, ਕੱਲਾ ਕਰਾ ਹੈਗਾ ਵਾ, ਦੋਵੇਂ ਭੈਣ ਭਰਾ ਵਾ, ਤੇ ਮੈਂ ਉੱਥੇ ਨਾ ਸਗੋਂ ਵਸ ਕੇ ਵਿਖਾਵਾਂ ਅਗਲਿਆਂ ਨੂੰ, ਉਹਨਾਂ ਦੀ ਧੀ ਬਣ ਕੇ ਦੱਸਾਂ, ਤੇ ਇਹ ਕਿੱਦਾਂ ਦੇ ਕੰਮ ਡਈ ਆ ਕਰਨ। ਮੈਨੂੰ ਆਹ ਉਮੀਦ ਨਹੀਂ ਸੀ ਵੀ ਇਹ ਉੱਥੇ ਜਾ ਕੇ ਵੀ ਇਦਾਂ ਦੇ ਕੰਮ ਕਰੂਗੀ। ਚੱਲ ਇੱਥੇ ਭਰਜਾਈ ਨਾਲ ਤੇ ਕਰ ਲੈਂਦੀ ਸੀ, ਗਾੜੀਆਂ ਬੋਲ ਵੀ ਲੈਂਦੀ ਸੀ, ਤੇ ਮੈਂ ਚੁੱਪ ਕੀਤੀ ਰਹਿੰਦੀ ਸੀ ਵੀ ਚੱਲ ਕੋਈ ਨਹੀਂ, ਮੇਰੀ ਨਿੱਕੀ ਭੈਣ ਵਾ। ਹੁਣ ਉਹਨਾਂ ਨਾਲ ਤਾਂ ਨਾ ਇਦਾਂ ਕਰੇ, ਸਹੁਰੇ ਘਰ ਬੈਠੀ ਆ, ਪੇਕੇ ਘਰ ਨਹੀਂ ਬੈਠੀ ਹੈਗੀ। ਥੋੜਾ ਬਹੁਤਾ ਨਾ ਇਹਨੂੰ ਫੋਨ ਕਰਕੇ ਤੇ ਸਮਝਾਓ। ਹੁਣ ਤੇ ਫੋਨ ਚੁੱਕਣ ਨਹੀਂ ਡਈ, ਜੇ ਚੁੱਕੂਗੀ ਨਾ ਤੇ ਫਿਰ ਮੈਂ ਤੁਹਾਡੀ ਗੱਲ ਕਰਾਉਂਗੀ। ਮੇਰਾ ਤੇ ਇਹਨੂੰ ਡਰ ਡੁੱਕਰ ਹੀ ਹੈ ਨਹੀਂ ਇਹਨੂੰ ਮਾਸਾ ਜਿੰਨਾ।
ਉਹ ਅਜੇ ਤੇ ਰੁਪਿੰਦਰ ਉਹ ਪਰਿਵਾਰ ਚੰਗਾ ਵਾ, ਜਿੱਦਾਂ ਇਹ ਤਲਾਕ ਦਾ ਨਾਂ ਲੈਣ ਡਈ ਉਹਨਾਂ ਲਾਗੇ, ਅਗਲੇ ਜੁੰਡਿਆਂ ਤੋਂ ਫੜ ਕੇ ਤੇ ਬਾਹਰ ਕੱਢ ਦੇ ਕਿ ਤੂੰ ਜਾ ਹਾਂ ਬੱਸੇ ਚੜ ਕੇ, ਤੇ ਉਹਨਾਂ ਨੂੰ ਵੀ ਲਿਆ ਨਾਲ। ਉਹਨਾਂ ਨੂੰ ਵੀ ਕਿਹਾ ਹੋਣਾ ਵੀ ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ। ਜਿੱਦਣ ਆਏ ਇੱਥੇ ਵੇਖਣ ਉਦਣ ਕੀ ਕਰਦੀ ਸੀ? ਅਜੇ ਉਦਣ ਇੰਨਾ ਮੱਥਾ ਮਾਰਿਆ ਸੀ ਇਹਨਾਂ, ਅਜੇ ਉਦਣ ਬੇਇੱਜ਼ਤੀ ਕਰਾ ਦੇਣ ਲੱਗੀ ਇੱਥੇ।
ਉਹਦੇ ਦਿਮਾਗ 'ਚ ਕੋਈ ਗੱਲ ਬੈਂਦੀ ਨਹੀਂ ਆ ਤੇ ਪਤਾ ਨਹੀਂ ਕਿੱਥੇ ਸੁਰਤੀ ਲੱਗੀ ਆ। ਕੁੜੀਆਂ ਵੱਲ ਵੇਂਦੀ ਜੇ ਵੀ ਕੁੜੀਆਂ ਦੇ ਪ੍ਰਾਹੁਣੇ ਸੋਹਣੇ ਆ, ਉਹਨਾਂ ਦੇ ਘਰ ਵਾਲੇ ਨਾਲ ਗੋਰੇ ਚਿੱਟੇ ਆ, ਹਾਂ ਗੱਲਾਂ ਨੂੰ ਮਰਦੀ ਜੇ ਉਹ ਇਹ ਨਹੀਂ ਵੇਂਦੀ।
ਭੁੱਖੀਆਂ ਭਾਵੇਂ ਮਰਦੀਆਂ ਹੁਣ ਉਹ। ਗੋਰੇ ਚਿੱਟਿਆਂ ਨੂੰ ਕੀ ਕਹਿਣਾ ਵਾ? ਦਸ ਕਿੱਲੇ ਮੁੰਡੇ ਨੂੰ ਪੈਲੀ ਦੇ ਆਉਂਦੇ ਆ, ਘਰ ਬਾਹਰ ਬਣਿਆ ਵਾ, ਹੋਰ ਇਹਨੂੰ ਕੀ ਚਾਹੀਦਾ ਵਾ?
ਇੰਨੀ ਤੇ ਕੁੜੀਆਂ ਨੂੰ ਸਮਝ ਹੀ ਹੈ ਨਹੀਂ ਆ ਗੜੀ, ਜਿੱਥੇ ਤੱਕ ਮੈਂ ਹਿਸਾਬ ਲਾਇਆ ਵਾ। ਕੁੜੀਆਂ ਬਸ ਰੰਗ ਵੇਂਦੀਆਂ ਵਾ, ਮੁੰਡਾ ਸੋਹਣਾ ਹੋਵੇ, ਉਹ ਗੋੜੇ ਗੋੜੇ ਭਾਵੇਂ ਨਸ਼ੇ ਕਰਦਾ ਹੋਵੇ ਗੜੀ।
ਜੇ ਤੇ ਸ਼ਾਮਾਂ ਤੱਕ ਉਹਦਾ ਫੋਨ ਆਉਂਦਾ ਠੀਕ ਆ, ਨਹੀਂ ਤੇ ਸਵੇਰੇ ਮੈਨੂੰ ਉੱਥੇ ਪਹੁੰਚ ਲਾਂਦੇ। ਉਹਨਾਂ ਦੇ ਕੀ ਪਤਾ ਕਿੰਨਾ ਕੁ ਨਾਸੀ ਧੂੰ ਦਿੱਤਾ ਇਹਨੇ।
ਤੁਸੀਂ ਕਿਤੇ ਨਹੀਂ ਜਾਣਾ ਹਾਲੇ, ਠੀਕ ਵਾ ਨਾ? ਹਾਲੇ ਨਾ ਗੱਲ ਜਿਹੜੀ ਠੰਡੀ ਆ ਨਾ, ਉਹਨੂੰ ਠੰਡੀ ਰਹਿਣ ਦਿਓ। ਹਾਲੇ ਸਿਰਫ ਅਸੀਂ ਨਹੀਂ ਗੱਲ ਹੋਈ ਹੈ ਨਾ, ਇੱਕ ਵਾਰੀ ਉਹਨੂੰ ਫੋਨ ਚੁੱਕ ਲੈਣ ਦਿਓ, ਵੇਖਿਓ ਸਿਰ ਮੈਂ ਨੇਰੀ ਕਿੱਦਾਂ ਲਿਆਉਣੀ ਇਹਦੀ। ਇਹਨੂੰ ਚੁੱਕ ਤਾਂ ਲੈਣ ਦਿਓ ਇੱਕ ਵਾਰ।
ਰੁਪਿੰਦਰ, ਜੇ ਤੇ ਉਹਨੇ ਬੇਇੱਜ਼ਤੀ ਕਰਾਈ ਨਾ ਸਾਡੀ, ਤੇ ਮੈਂ ਉਦਾਂ ਕੋ ਖਾ ਕੇ ਮਰ ਜਾਣਾ ਵਾ। ਫਿਰ ਇਹ ਲੱਭ ਲੇ ਕਿੱਡਾ ਕੁ ਹੂਰ ਪਰਾ ਲੱਭਣਾ ਇਹਨੇ, ਸੋਹਣਾ ਲੱਭ ਲੇ ਫਿਰ।
ਤੁਸੀਂ ਦੱਸ ਕਿਉਂ ਖਾਣਾ ਵਾ?
ਮੇਰੇ ਕੋ ਨੀਗਾ ਬੇਇੱਜ਼ਤੀ ਜਰੀ ਜਾਂਦੀ, ਠੀਕ ਆ ਨਾ?
ਅਸੀਂ ਇਹਨੂੰ ਖੂਹ 'ਚ ਸੁੱਟਤਾ ਵੀ ਖੂਹ 'ਚ ਸੁੱਟ ਦਿੱਤਾ ਵਾ।
ਚੰਗੀ ਭਲੀ ਇੱਜ਼ਤ ਬਣੀ ਆ ਮਹੱਲੇ 'ਚ।
ਹੱਦ ਕਰੀ ਜਾਂਦੀ ਏ ਕੁੜੀ। ਕੋਈ ਗੱਲ ਨਹੀਂ, ਹੌਸਲਾ ਰੱਖੋ, ਇਹ ਗੱਲ ਦਾ ਵੀ ਹੱਲ ਕੱਢ ਲੈਨੇ ਆ ਵੀ ਕੀ ਇਹਨੂੰ ਚਾਹੀਦਾ ਵਾ।
ਦਲਜੀਤ ਪੁੱਤ, ਚਾਹ ਪੀ ਲਾ ਉੱਠ ਕੇ।
ਉਹ ਮੈਂ ਨਹੀਂ ਪੀਣੀ ਚਾਹ।
ਉਹ ਪੀ ਲਾ ਪੁੱਤ ਚਾਹ ਤੂੰ, ਚਾਹ ਤੇ ਫੜ।
ਉਹ ਨਹੀਂ ਆ ਜੀ ਕਰਨ ਡਿਆ।
ਚਾਹ ਨਾਲ ਕਾਹਦਾ ਗੁੱਸਾ ਵਾ? ਮੈਂ ਕੀਤੀ ਉਹਦੀ ਭਰਜਾਈ ਨਾਲ ਗੱਲ, ਆਂਦੀ ਅਸੀਂ ਕਰ ਲੈਨੇ ਗੱਲ ਉਹਦੇ ਨਾਲ ਆਪੇ ਹੀ।
ਮੰਮੀ, ਉਹਦੇ ਨਾਲ ਗੱਲ ਕੀ ਕਰਨੀ ਆ? ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਾ ਸ਼ਕਲ ਨਾਲ ਪਿਆਰ ਆ, ਠੀਕ ਆ ਨਾ, ਅਕਲ ਨਾਲ ਕੋਈ ਪਿਆਰ ਨਹੀਂ ਹੈਗਾ।
ਕੋਈ ਗੱਲ ਨਹੀਂ, ਭਰਾ ਭਰਜਾਈ ਆ, ਕੁਛ ਸਮਝਾਉਣਗੇ ਹੀ ਨਾ ਉਹਨੂੰ ਮਾਸਾ।
ਤੇ ਉਹਨਾਂ ਕੀ ਸਮਝਾਉਣਾ ਮੰਮੀ? ਉਹਨੂੰ ਇਹ ਨਹੀਂ ਪਤਾ ਵੀ ਜ਼ਮੀਨ ਜਾਇਦਾਦ ਵੀ ਚੰਗੀ ਆ, ਮੁੰਡਾ ਵੀ ਚੰਗਾ ਵਾ, ਕਮਾਈ ਮੈਂ ਚੰਗੀ ਕਰਨ ਡਿਆ ਵਾਂ, ਹੋਰ ਉਹਨੂੰ ਕੀ ਚਾਹੀਦਾ ਸੀ?
ਪਰ ਸੋਚਦੀ ਨਹੀਂ ਨਾ ਇੰਨੀ ਗੱਲ ਉਹ।
ਸੋਚਦੀ ਨਹੀਂ ਉਹ।
ਚੱਲ ਫੜ ਚਾਹ ਪੀ ਪਹਿਲਾਂ।
ਤੈਨੂੰ ਨਹੀਂ ਪਸੰਦ ਤੂੰ ਪਹਿਲਾਂ ਨਾ ਕਰਦੇ ਤੂੰ ਮੈਨੂੰ।
ਚਾਹ ਫੜ ਪਹਿਲਾਂ, ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਣਾ ਠੀਕ।
ਉਹ ਮੰਮੀ ਹੈ ਨਹੀਂ ਆ ਜੀ ਕਰਨ ਡਿਆ, ਐਵੇਂ ਮਾਰੀ ਜਾਣ ਡਈ ਤੂੰ।
ਪੁੱਤ ਕੋਈ ਗੱਲ ਨਹੀਂ, ਮੈਂ ਫੋਨ ਕੀਤਾ ਉਹਦੀ ਮੈਂ ਭਰਜਾਈ ਨੂੰ, ਉਹਨੇ ਆਪੇ ਸਮਝਾ ਦੇਣਾ ਵਾ, ਸਮਝ ਜਾਣਾ ਵਾ ਉਹਨੇ, ਨਿਆਣ ਸਿਆਣ ਵਾ, ਕੋਈ ਗੱਲ ਨਹੀਂ। ਤੇ ਤੂੰ ਇਸ ਤਰ੍ਹਾਂ ਨਾ ਕਰ, ਤੂੰ ਚਾਹ ਪੀ ਲਾ, ਚਾਹ ਪੀ ਕੇ ਤੇ ਜਾ ਉਹਦੇ ਲਾਗੇ ਜਾ, ਕੀ ਆਂਦੀ ਹੈ ਭਲਾ ਤੈਨੂੰ।
ਮੰਮੀ, ਮੈਂ ਉਹਦੇ ਲਾਗੇ ਨਹੀਂ ਜਾਣਾ, ਠੀਕ ਹੈ ਨਾ? ਮੈਂ ਉਹਦੇ ਮੱਥੇ ਨਹੀਂ ਆ ਲੱਗਣਾ।
ਜੇ ਤੂੰ ਆਨਾ ਮੈਂ ਨਹੀਂ ਉਹਦੇ ਮੱਥੇ ਲੱਗਣਾ, ਉਹ ਆਂਦੀ ਮੈਂ ਤੇਰੇ ਨਹੀਂ ਲੱਗਣਾ, ਤੇ ਫਿਰ ਉਹਨੂੰ ਪਿੰਡ ਛੱਡਿਆ ਜਾ ਕੇ ਉਹਨੂੰ।
ਮੰਮੀ, ਇਹ ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਸੀਂ ਕਰਨਾ ਕਰ ਲਓ, ਠੀਕ ਹੈ ਨਾ?
ਜੇ ਨਹੀਂ ਤੁਹਾਡੀ ਵਾਰਾ ਸਾਰਾ ਖਾਣ ਡਈ ਤੇ ਛੱਡਿਆ ਪਿੰਡ ਜਾ ਕੇ ਉਹਨੂੰ ਹੁਣ। ਕੋਈ ਗੱਲ ਨਹੀਂ ਪੁੱਤ, ਚਾਹ ਪੀ ਕੇ ਨਾ ਤੇ ਜਾ ਤੇ ਇੱਕ ਵਾਰੀ ਲੱਗ ਹੋ ਕੇ ਆ ਉਹਦੇ, ਕੀ ਆਂਦੀ ਤੈਨੂੰ, ਕੁਛ ਨਹੀਂ ਆਖਦੀ ਉਹ।
ਕੋਈ ਗੱਲ ਨੀ ਮੰਮੀ, ਵੇਖ ਲੈਣਾ।
ਪੁੱਤ ਜੇ ਉਹਨੇ ਅੱਖਾਂ ਰੱਖੀਆਂ ਨਾ ਮੱਥੇ ਤੇ, ਤੇ ਤੂੰ ਮੇਰਾ ਪੁੱਤ ਨੀਵਾਂ ਹੋ ਜਾ ਤੇ ਤੂੰ ਜਾ ਇੱਕ ਵਾਰੀ ਲਾਗੇ ਉਹਦੇ, ਕੁਛ ਨਹੀਂ ਆਖਦੀ ਤੈਨੂੰ ਉਹ।
ਕੋਈ ਗੱਲ ਨਹੀਂ ਮੰਮੀ, ਚੱਲ ਜਾਣਾ। ਸੰਦੀਪ।
ਸੰਦੀਪ,
ਫੇਰ ਦਰਵਾਜ਼ਾ ਖੜਕਾਈ ਜਾਣ ਡੇ ਆ। ਮੈਂ ਨੀ ਗਾ ਬੂਹਾ ਖੋਲਣਾ ਹੈਗਾ, ਚੁੱਪ ਕਰਕੇ ਤੇ ਚੱਲ ਜਾਓ ਇੱਥੋਂ।
ਉਹ ਕਿਹੜੀ ਬੂਹਾ ਤੇ ਖੋਲ।
ਇਹਨਾਂ ਨੇ ਇਦਾਂ ਨਹੀਂ ਹਟਣਾ, ਮੈਨੂੰ ਜਾਣਾ ਹੀ ਪੈਣਾ ਲੱਗਦਾ।
ਸੰਦੀਪ, ਬੂਹਾ ਕਿਉਂ ਬੰਦ ਕੀਤਾ ਵਾ?
ਜਦੋਂ ਮੈਂ ਤੁਹਾਨੂੰ ਕਹਿਤਾ ਇੱਕ ਵਾਰੀ ਕਿ ਮੇਰੇ ਕਮਰੇ 'ਚ ਨਹੀਂ ਆਉਣਾ, ਤੁਸੀਂ ਫੇਰ ਆ ਗਏ ਮੂੰਹ ਚੁੱਕ ਕੇ।
ਸੰਦੀਪ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਗੱਲ ਰਹਿ ਗਈ ਹੁਣ ਕਰਨ ਵਾਲੀ?
ਸੰਦੀਪ, ਮੇਰਾ ਬੋਣਾ ਐਦਾਂ ਨਾ ਕਰ ਮੇਰੇ ਨਾਲ। ਤੈਨੂੰ ਪਤਾ ਆਪਾਂ ਦੋਵਾਂ ਨੇ ਚਾਰ ਲਾਵਾਂ ਲਈਆਂ ਵਾ। ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੈ ਨਾ ਤੇ ਮੈਨੂੰ ਮਾਫ ਕਰ ਦੇ। ਜਿੱਦਾਂ ਤੂੰ ਕਰਨ ਡਈ ਹੈ ਨਾ, ਇਹ ਕੰਮ ਠੀਕ ਨਹੀਂ ਆ।
ਨਾਲੇ ਤੁਹਾਨੂੰ ਕਿਹਨੇ ਕਿਹਾ ਵਾ ਕਿ ਮੈਨੂੰ ਹੱਥ ਲਾਓ? ਖਬਰਦਾਰ ਜੇ ਮੈਨੂੰ ਹੱਥ ਲਾਇਆ ਤੇ।
ਸੰਦੀਪ, ਤੂੰ ਮੇਰੀ ਘਰ ਵਾਲੀ ਆ, ਤੂੰ ਬਗਾਨੀ ਹੈ ਕੋਈ?
ਤੁਸੀਂ ਆਪਣੀ ਸ਼ਕਲ ਵੇਖੋ ਤੇ ਮੇਰੀ ਸ਼ਕਲ ਵੇਖੋ, ਜ਼ਮੀਨ ਆਸਮਾਨ ਦਾ ਫਰਕ ਵਾ।
ਮੇਰੀ ਗੱਲ ਸੁਣ, ਜਿਹੜੀਆਂ ਕੁੜੀਆਂ ਸੋਹਣੇ ਮੁੰਡੇ ਨਾਲ ਵਿਆਹ ਕਰਾ ਲੈਂਦੀਆਂ ਵਾ ਨਾ, ਉਹ ਪੰਜ ਪੰਜ ਛੇ ਹਜ਼ਾਰ ਤੇ ਲੱਗੇ ਆ, ਠੀਕ ਹੈ ਨਾ? ਤੇ ਮੇਰੇ ਕੋਲ ਖੁੱਲੀ ਜ਼ਮੀਨ ਜਾਇਦਾਦ ਵਾ, ਕੀ ਨਹੀਂ ਹੈਗਾ ਮੇਰੇ ਕੋਲ?
ਮੈਂ ਤੁਹਾਡੀ ਜ਼ਮੀਨ ਮੈਂ ਤੁਹਾਡੀ ਜ਼ਮੀਨ ਨੂੰ ਕੀ ਕਰਾਂ? ਪੜ੍ਹੀ ਲਿਖੀ ਮੈਂ ਹੈਗੀ ਆ, ਮੇਰੀ ਪੜ੍ਹਾਈ ਤੇ ਖਰਾਬ ਕਰ ਦਿੱਤੀ ਨਾ ਤੁਸੀਂ।
ਜੇ ਤੂੰ ਪੜ੍ਹੀ ਲਿਖੀ ਆ ਤੇ ਮੈਂ ਵੀ ਐਮਏ ਕੀਤੀ ਆ, ਮੈਂ ਘੱਟ ਵਾਂ?
ਮੈਂ ਤੁਹਾਡੀ ਐਮਏ ਨੂੰ ਕੀ ਕਰਾਂ? ਉੱਥੇ ਤੁਹਾਨੂੰ ਮੈਂ ਆਪਣੇ ਪਿੰਡ ਖੜਿਆ ਨਾ, ਕੁੜੀਆਂ ਨੇ ਸੌ ਸੌ ਗੱਲਾਂ ਕਰਨੀਆਂ ਵਾ ਕਿ ਉਦੋਂ ਤੇ ਬੜਾ ਕਹਿੰਦੀ ਸੀ ਕਿ ਮੈਂ ਸੋਹਣਾ ਘਰ ਵਾਲਾ ਲੱਭਣਾ ਵਾ, ਆਹ ਘਰ ਵਾਲਾ ਲੱਭਿਆ ਵਾ।
ਨਹੀਂ, ਕੁੜੀਆਂ ਕੌਣ ਹੁੰਦੀਆਂ ਟੀਚਰਾਂ ਕਰਨ ਵਾਲੀਆਂ, ਦੱਸ ਭਲਾ?
ਤੁਹਾਨੂੰ ਜ਼ਿਆਦਾ ਪਤਾ ਵਾ।
ਜਦੋਂ ਵਿਆਹ ਕੀਤਾ ਹੈ ਨਾ, ਵੇਖ ਕੇ ਕੀਤਾ ਸੀ ਨਾ, ਤੇਰੀ ਮਰਜ਼ੀ ਨਾਲ ਹੋਇਆ ਵਾ?
ਮੇਰੀ ਕੋਈ ਮਰਜ਼ੀ ਨਾਲ ਨਹੀਂ ਹੋਇਆ, ਠੀਕ ਆ ਨਾ? ਮੇਰਾ ਜ਼ਬਰਦਸਤੀ ਵਿਆਹ ਹੋਇਆ।
ਸੰਦੀਪ, ਤੈਨੂੰ ਕਹਿੰਦੇ ਚੁੱਕ ਕੇ ਲਾਵਾਂ ਤੇ ਨਹੀਂ ਬਿਠਾਲਤਾ, ਅਸੀਂ ਤੁਰ ਕੇ ਹੀ ਨਾ ਕਿ ਧੱਕਾ ਕੀਤਾ ਕਿਸੇ ਨੇ?
ਭਰਾ ਨੇ ਮੈਨੂੰ ਧਮਕੀ ਦਿੱਤੀ ਸੀ ਤਾਂ ਕਰਕੇ ਮੈਂ ਵਿਆਹ ਕਰਵਾਇਆ, ਨਹੀਂ ਤੇ ਮੈਂ ਤੇਰੇ ਵਰਗੇ ਨਾਲ ਤਾਂ ਕਦੀ ਵੀ ਨਹੀਂ ਸੀ ਵਿਆਹ ਕਰਾਉਂਦੀ।
ਨਹੀਂ, ਕਿਹੜੀ ਗੱਲੋਂ ਧਮਕੀ ਦਿੱਤੀ, ਦੱਸ ਮੈਨੂੰ ਵੀ, ਮੈਨੂੰ ਵੀ ਪਤਾ ਲੱਗੇ ਨਾ।
ਕੋਈ ਗੱਲ ਨਹੀਂ, ਉਹ ਵੀ ਦੱਸ ਦੂੰਗੀ ਮੈਂ।
ਸੰਦੀਪ, ਇਦਾਂ ਕਰਕੇ ਨਾ ਤੂੰ ਮੇਰੀ ਜ਼ਿੰਦਗੀ ਖਰਾਬ ਕਰਨ ਡਈ ਆ। ਮੇਰੀ ਗੱਲ ਸੁਣ, ਮੰਮੀ ਦਾ ਹਾਲ ਵੇਖ, ਮੰਮੀ ਵਿਚਾਰੇ ਕਿੱਦਾਂ ਕਰਨ ਡੇ ਆ, ਨੀਵੀਂ ਪਾ ਕੇ ਤੇ ਬੈਠੇ ਬਾਹਰ।
ਮੈਨੂੰ ਤੁਹਾਡੀ ਜ਼ਿੰਦਗੀ ਦਾ ਮਤਲਬ ਨਹੀਂ ਹੈਗਾ, ਠੀਕ ਆ ਨਾ? ਤੁਹਾਡੀ ਜ਼ਿੰਦਗੀ ਖਰਾਬ ਹੋਣ ਡਈ ਆ ਜਾਂ ਕੀ ਹੋਣ ਡਿਆ ਵਾ।
ਤੇ ਫਿਰ ਕਿਹਦੇ ਨਾਲ ਮਤਲਬ ਆ, ਦੱਸ ਦੇ।
ਮੈਨੂੰ ਬਸ ਆਪਣੇ ਨਾਲ ਮਤਲਬ ਹੈਗਾ ਵਾ, ਠੀਕ ਆ?
ਤੇ ਜਾਣਾ ਕਿੱਥੇ ਫਿਰ ਤੂੰ ਦੱਸ? ਹੁਣ ਵਿਆਹ ਕਰਵਾ ਲਿਆ ਹੋਣਾ, ਇੱਥੇ ਹੀ ਰਹਿਣਾ ਹੋਣਾ।
ਮੈਂ ਨਹੀਂ ਗਾ ਰਹਿਣਾ ਹੈਗਾ। ਤੇ ਨਾਲੇ ਤੁਹਾਨੂੰ ਕਿੰਨੇ ਕਿਹਾ ਮੇਰੇ ਕਮਰੇ 'ਚ ਆਓ? ਚੁੱਪ ਕਰਕੇ ਤੇ ਬਾਹਰ ਹੋ ਜਾਓ। ਮੈਂ ਨਹੀਂ ਤੇ ਧੱਕੇ ਮਾਰ ਕੇ ਕੱਢਣਾ ਬਾਹਰ।
ਤੇ ਮੇਰਾ ਵੀ ਤਾਂ ਕਮਰਾ ਹੀ ਆ ਇਹ, ਮੈਂ ਕਿੱਥੇ ਜਾਣਾ ਵਾ?
ਤੁਹਾਡਾ ਤੁਹਾਡਾ ਕੋਈ ਕਮਰਾ ਨਹੀਂ ਆ, ਚਲੋ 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 ਬਾਹਰ।
ਮੈਂ ਤਾਂ ਇੱਥੇ ਰਹਿਣਾ ਵਾ। ਆਹ ਕਿੱਦਾਂ ਦੀ ਗੱਲ ਹੋਈ ਭਲਾ?
ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਨਾ, ਮੇਰੇ ਕਮਰੇ 'ਚ ਨਹੀਂ ਆਉਣਾ, ਠੀਕ ਆ ਨਾ?